ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਵੀਰੇ।
ਅੱਜ ਦੀ ਵੀਡੀਓ 'ਚ ਥੋੜੀ ਜਿਹੀ ਆਪਾਂ ਸਿੱਖਿਆ ਦੇਣੀ ਹੈਗੀ, ਤੇ ਕਈ ਆਪਾਂ ਨੂੰ ਕਹਿੰਦੇ ਆ ਵੀ ਕਹਿੰਦੇ ਤੁਹਾਡੀ ਵੀਡੀਓ 'ਚ ਸਿੱਖਿਆ ਨਹੀਂ ਹੁੰਦੀ, ਤੇ ਅੱਜ ਦੀ ਵੀਡੀਓ ਸਿੱਖਿਆ ਵਾਲੀ ਹੈਗੀ। ਜੇ ਆਪਣੀ ਸਿੱਖਿਆ ਚੰਗੀ ਲੱਗੀ, ਜੇ ਸੌ ਚੋਂ ਇੱਕ ਦੋ ਪਰਸੈਂਟ ਵੀ ਸਹੀ ਹੋਈ, ਦਮ ਹੋਇਆ ਗੱਲ 'ਚ, ਤਾਂ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਤੇ ਅੱਜ ਦੀ ਜਿਹੜੀ ਵੀਡੀਓ ਆ ਇਹ ਮੇਨ ਜਿਹੜੀ ਖਾਸ ਕਰਕੇ ਉਹ ਪਲੱਸ ਟੂ ਤੋਂ ਬਾਅਦ ਦੀ ਜਿਹੜੀ ਪੜ੍ਹਾਈ ਹੈਗੀ ਆਪਣੀ ਉਹ, ਤੇ ਜਿਹੜੇ ਸੁਣ ਸਾਰੇ ਹੀ ਸਕਦੇ ਆ, ਗਿਆਰ੍ਹਵੀਂ ਬਾਰ੍ਹਵੀਂ ਵਾਲੇ ਵੀ ਸੁਣ ਸਕਦੇ ਆ, ਤੇ ਉਹਨਾਂ ਦੇ ਮਾਪਿਆਂ ਨੂੰ ਵੀ ਬੇਨਤੀ ਹੈ ਵੀ ਵੀਡੀਓ ਨੂੰ ਜ਼ਰੂਰ ਸੁਣਿਓ ਤੇ ਗੌਰ ਕਰਿਓ। ਤੇ ਜਿਵੇਂ ਕਿ ਅਸੀਂ ਦੋਨੇ ਹੈਗੇ ਆਂਗੇ ਬੀਏ ਦੇ ਸਟੂਡੈਂਟ ਆ ਅਸੀਂ, ਨਵਦੀਪ ਵੀ ਬੀਏ ਕਰਦਾ ਤੇ ਮੈਂ ਵੀ ਬੀਏ ਕਰਦਾ। ਪਿਛਲੇ ਸਾਲ ਜਿਹੜਾ ਸੀਗਾ ਉਹ ਸਾਡਾ ਪਹਿਲਾ ਸਾਲ ਸੀਗਾ, ਤੇ ਹੁਣ ਸਾਡਾ ਹੋ ਗਿਆ ਦੂਜਾ ਸਾਲ ਚੱਲ ਪਊਗਾ ਹੁਣ। ਤੇ ਚਾਰ ਸਾਲਾਂ ਦੀ ਬੀਏ ਹੋ ਗਈ ਆ। ਪਹਿਲਾਂ ਤਿੰਨ ਸਾਲਾਂ ਦੀ ਬੀਏ ਸੀਗੀ, ਪਹਿਲਾਂ ਪੰਜ ਸਬਜੈਕਟ ਬੀਏ 'ਚ ਹੁੰਦੇ ਸੀ ਤੇ ਹੁਣ ਨੌ ਸਬਜੈਕਟ ਜੋੜਤੇ ਆ। ਆਹ ਕੁਝ ਸਬਜੈਕਟਾਂ ਦੀਆਂ ਦੋ ਸਾਡੇ ਕੋਲ ਕਿਤਾਬਾਂ ਗਾ, ਕੁਛ ਇੱਧਰ ਉੱਧਰ ਕਰਤੀਆਂ। ਅਸੀਂ ਕਿਤਾਬਾਂ ਸਾਂਝੀਆਂ ਹੀ ਲੈਂਦੇ ਹੁੰਦੇ ਸੀਗੇ ਮੈਂ ਤੇ ਨਵਦੀਪ, ਅੱਧੀਆਂ ਕਿਤਾਬਾਂ ਇਹਦੇ ਕੋਲੇ ਪਈਆਂ ਤੇ ਮੈਂ ਇਹਨੂੰ ਦੱਸਿਆ ਨਹੀਂ ਸੀਗਾ ਵੀ ਵੀਡੀਓ ਬਣਾਉਣੀ ਆ, ਨਹੀਂ ਇਹ ਚੱਕ ਲਿਆਉਂਦਾ। ਆਹ ਦੋ ਕਿਤਾਬਾਂ ਮੇਰੇ ਕੋਲੇ ਪਈਆਂ, ਆਹ ਪੋਲੀਟੀਕਲ ਦੀ, ਪੋਲੀਟੀਕਲ ਸਾਇੰਸ ਦੀ ਕਿਤਾਬ ਆ ਜਿਹੜੀ, ਤੇ ਆਹ ਹਿਸਟਰੀ ਦੀ ਆ।
ਆ ਦੂਜੀ ਹਿਸਟਰੀ ਦੀ ਆ।
ਆਪਾਂ ਜਿਹੜੇ ਉਹ ਮੇਨ ਸਬਜੈਕਟਾਂ ਤੇ ਗੱਲ ਕਰਨੀ ਆ ਵੀ ਇਹ ਸਬਜੈਕਟ ਗਾਹਾਂ ਆਪਣੇ ਜਿਹੜੇ ਉਹ ਜ਼ਿੰਦਗੀ 'ਚ ਗਾਹਾਂ ਜ਼ਰੂਰੀ ਹੈਗੇ ਆ, ਵੀ ਕਿੱਥੇ ਲੋੜ ਪੈਂਦੀ ਹੈ ਇਹ ਸਬਜੈਕਟਾਂ ਦੀ। ਸਭ ਤੋਂ ਪਹਿਲਾਂ ਨੌ ਸਬਜੈਕਟ ਆ ਗਏ। ਜਿਵੇਂ ਅਸੀਂ ਜਿਹੜੇ ਸਬਜੈਕਟ ਰੱਖੇ ਵੇ ਆ ਉਹ ਪੋਲੀਟੀਕਲ ਸਾਇੰਸ, ਹਿਸਟਰੀ ਹੋ ਗਿਆ, ਇੰਗਲਿਸ਼ ਲਿਟਰੇਚਰ ਹੋ ਗਿਆ, ਬਾਕੀ ਪੰਜਾਬੀ, ਇੰਗਲਿਸ਼, ਕੁਛ ਨਾਲ ਇਨਵਾਇਰਨਮੈਂਟ ਹੋ ਗਿਆ, ਹੋਰ ਵੀ ਕੁਛ ਸਬਜੈਕਟ ਹੈਗੇ ਆ।
ਡਰੱਗ ਰਿਵਿਊ ਹੋ ਗਿਆ, ਫਿਜ਼ੀਕਲ ਹੋ ਗਈ।
ਹਾਂ ਹਾਂ, ਇਹ ਸਬਜੈਕਟ ਹੋ ਗਏ। ਇਹ ਸਾਰੇ ਜਿਹੜੇ ਲਿਖਣ ਵਾਲੇ ਸਬਜੈਕਟ ਹੀ ਆ, ਕਿ ਕੋਈ ਇੱਕ ਪ੍ਰੈਕਟੀਕਲ ਸਬਜੈਕਟ ਆ ਵਿੱਚੋਂ, ਜਿਵੇਂ ਫਿਜ਼ੀਕਲ ਐਜੂਕੇਸ਼ਨ ਹੋ ਗਿਆ।
ਤੇ
ਚੱਲ ਉਹ ਸਬਜੈਕਟ ਵਧੀਆ, ਜਿਵੇਂ ਉਹਦੇ ਪੜ੍ਹਨ ਨਾਲ ਆਪਾਂ ਨੂੰ ਜਾਣਕਾਰੀ ਮਿਲਦੀ ਹੈ ਕਿ ਸਰੀਰਕ ਤੇ ਬੰਦਾ ਜਿਹੜੀਆਂ ਸਰੀਰਕ ਗਤੀਵਿਧੀਆਂ ਉਹਨਾਂ ਨਾਲ ਵੀ ਜੁੜਦਾ ਗਾ। ਤੇ ਮੇਨ ਗੱਲ ਜਿਹੜੀ ਮੇਨ ਹੁਣ ਆਪਾਂ ਪੁਆਇੰਟ ਤੇ ਆ ਗਏ ਵੀ ਆਪਾਂ ਵਿੱਚ ਗੱਲ ਕਰਦੇ ਹਾਂ ਇਹਦੇ ਵੀ ਲਿਖਿਆ ਕੀ ਹੈ। ਜਿਹੜੀ ਇਹ ਜਿਵੇਂ ਆਹ ਪੂਰਵ ਇਤਿਹਾਸ ਕਾਲ ਆ, ਪੱਥਰ ਕਾਲ, ਜਦੋਂ ਮਨੁੱਖ ਉਹ ਹੋਇਆ, ਪੈਦਾ ਹੋਇਆ ਜਿਵੇਂ ਹਾਂ, ਫਸਟ ਸਾਲ ਇੱਥੇ ਲਿਖਿਆ ਹੋਇਆ ਵੀ ਅਜਿਹਾ ਮੰਨਿਆ ਜਾਂਦਾ ਪ੍ਰਾਚੀਨ ਕਾਲ ਲਗਭਗ ਛੱਬੀ ਲੱਖ ਸਾਲ ਪਹਿਲਾਂ ਸ਼ੁਰੂ ਹੋਇਆ, ਵੀ ਛੱਬੀ ਲੱਖ ਸਾਲ ਪਹਿਲਾਂ ਜਿਹੜਾ ਉਹ ਮਨੁੱਖ ਉਹ ਵੀ ਹੋਂਦ ਹੋਈ ਹੈ, ਵੀ ਸਾਨੂੰ ਤਾਂ ਇੱਥੇ ਆਪਦੇ ਪੜਦਾਦੇ ਦਾ ਨਾਂ ਨਹੀਂ ਪਤਾ, ਤੇ ਛੱਬੀ ਲੱਖ ਸਾਲ ਪਹਿਲਾਂ ਦਾ ਅਸੀਂ ਪਤਾ ਕਰਕੇ ਕੀ ਕਰਨਾ।
ਸਾਰਾ ਫਸਟ ਚੈਪਟਰ। ਜਨਮ ਹੋਇਆ।
ਜੇ ਅਸੀਂ ਆਪਦੀਆਂ ਚਾਰ ਪੀੜ੍ਹੀਆਂ ਦਾ ਵੀ ਨਾਂ ਜਿਹੜਾ ਉਹ ਆਪਾਂ ਜਾਣ ਲਾਂਗੇ ਤਾਂ ਉਹੀ ਸਾਡੇ ਵਾਸਤੇ ਬਹੁਤ ਵਧੀਆ ਹੋਊਗਾ, ਤੇ ਆਪਾਂ ਦੱਸ ਸਕਦੇ ਹਾਂ ਕਿਸੇ ਨੂੰ, ਗਾਹਾਂ ਕੰਮ ਆਊਗਾ। ਕੰਮ ਆਉਣ ਵਾਲੀ ਇਹ 'ਚ ਇੱਕ ਵੀ ਚੀਜ਼ ਨਹੀਂ ਹੈਗੀ। ਹੁਣ ਕਈ ਕਹਿਣਗੇ ਵੀ ਇਹ ਸਰਕਾਰੀ ਜਿਹੜੇ ਪੇਪਰ ਆ ਉਹਨਾਂ 'ਚ ਇਹ ਹਿਸਟਰੀ ਕੰਮ ਆਉਂਦੀ ਆ। ਹਾਂ, ਇਹ ਗੱਲ ਸਹੀ ਆ ਵੀ ਉਹਨਾਂ 'ਚ ਇਹ ਕੰਮ ਆਉਂਦੀ ਹੈ। ਹੁਣ ਆਪਾਂ ਮੈਂ ਤੁਹਾਨੂੰ ਇੱਕ ਉਦਾਹਰਨ ਨਾਲ ਸਮਝਾਉਣਾ ਗਾ।
ਵੀ ਜਿਵੇਂ ਸੌ ਬੰਦਾ ਬੀ ਏ ਕਰਦਾ, ਸੌ ਸਟੂਡੈਂਟ ਆ ਜਿਹੜੇ ਉਹ ਬੀ ਏ ਕਰਦਾ, ਸਾਰੇ ਤਾਂ ਸਰਕਾਰੀ ਨੌਕਰੀ ਲੱਗਦੇ ਨਹੀਂ, ਇਹ ਗੱਲ ਤਾਂ ਪੱਕੀ ਹੈਗੀ।
ਉਹਨਾਂ 'ਚ ਪੰਜ ਕੁ ਮਸਾਂ।
ਘੱਟੋ ਘੱਟ ਚੱਲ ਆਪਾਂ ਦਸ ਮੰਨ, ਦਸ ਤੋਂ ਪੰਦਰਾਂ, ਵੀਹ ਮੰਨ ਲੈਂਦੇ ਹਾਂ, ਚੱਲ ਵੀਹ ਵੀਹ ਆਪਾਂ ਮੰਨ ਲੈਂਦੇ ਹਾਂ ਵੀ ਸੌ ਚੋਂ ਵੀਹ ਸਰਕਾਰੀ ਨੌਕਰੀ ਲੱਗ ਜਾਣਗੇ। ਵੀਹ ਤਾਂ ਲੱਗਦੇ ਨਹੀਂ ਵੈਸੇ, ਲੱਗ ਜਾਣਗੇ, ਚਲੋ ਆਪਾਂ ਮੰਨ ਲੈਂਦੇ ਹਾਂ ਇੱਕ ਵੀ ਜਿਹੜੇ ਪਿ- ਪਿਛਲੇ ਅੱਸੀ ਰਹਿ ਗਏ, ਬੀ ਏ ਉਹਨਾਂ ਨੇ ਵੀ ਕੀਤੀ ਆ ਤੇ ਬੀ ਏ ਉਹਨਾਂ ਉਹ ਵੀਹਾਂ ਨੇ ਵੀ ਕੀਤੀ ਆ ਜਿਹੜੇ ਸਰਕਾਰੀ ਨੌਕਰੀ ਲੱਗ ਗਏ। ਸਬਜੈਕਟ ਉਹਨਾਂ ਨੇ ਵੀ ਆਹੀ ਪੜ੍ਹਿਆ ਜਿਹੜੇ ਸਰਕਾਰੀ ਨੌਕਰੀ ਲੱਗ ਗਏ, ਉਹਨਾਂ ਦੇ ਤਾਂ ਇਹ ਚੀਜ਼ਾਂ ਕੰਮ ਆ ਗਈਆਂ ਵੀ ਜਿਹੜੀਆਂ ਵਿੱਚ ਪੜ੍ਹੀਆਂ ਇਹਦੇ ਵੀ।
ਵੈਦਿਕ ਇਤਿਹਾਸ ਦੀ ਮਹੱਤਤਾ,
ਹਾਂ, ਆਪਾਂ ਥੋੜ੍ਹਾ ਦੱਸ ਦੇਣਾ ਉਹ ਵੀ ਮੈਂ ਵੀ ਕੀ ਕੀ ਇਹਦੇ ਤੇ ਮੇਨ ਆਪਾਂ ਟੌਪਿਕ ਪੜ੍ਹ ਦਿੰਦੇ ਆ, ਉਹ ਕੀ ਲਿਖਿਆ ਹੋਇਆ ਮੂਹਰੋਂ ਆਪਾਂ।
ਕਿਵੇਂ ਆਪਣੇ ਚੈਪਟਰ ਕਿਹੜੇ ਹੈਗੇ,
ਹਾਂ, ਚੈਪਟਰ ਕਿਹੜੇ ਆ? ਸਿੰਧ ਘਾਟੀ ਸੱਭਿਅਤਾ, ਮੁੱਢਲਾ ਵੈਦਿਕ ਕਾਲ, ਉੱਤਰ ਵੈਦਿਕ ਕਾਲ, ਸੋਲਾਂ ਮਹਾਜਨਪਦ ਅਤੇ ਮਗਧ ਦਾ ਉਥਾਨ, ਸਿਕੰਦਰ ਦਾ ਹਮਲਾ, ਕਾਰਨ ਅਤੇ ਪ੍ਰਭਾਵ।
ਸਿਕੰਦਰ ਦਾ ਹਮਲਾ,
ਇਹ ਚੀਜ਼ਾਂ ਪਹਿਲਾਂ ਜਿਹੜੀਆਂ ਕਿ ਪੁਰਾਣੀਆਂ ਗਾ ਵੀ ਜ਼ਿੰਦਗੀ 'ਚ ਕੋਈ ਜਿਹੜੀਆਂ ਕੰਮ ਆਉਣ ਵਾਲੀਆਂ ਨਹੀਂ। ਜੇ ਕੋਈ ਕੰਮ ਆਉਂਦੀਆਂ ਜਾਂ ਕੋਈ ਆਪਣਾ ਟੀਚਰ ਜੇ ਉਹ ਕੋਈ ਦੇਖਦਾ ਤਾਂ ਉਹ ਆਪਾਂ ਨੂੰ ਜ਼ਰੂਰ ਦੱਸਿਓ ਵੀ ਕਿੱਥੇ ਕੰਮ ਆਉਂਦੀਆਂ ਇਹ ਚੀਜ਼ਾਂ। ਹੁਣ ਆਪਾਂ ਜਿਹੜੀ ਉਦਾਹਰਨ ਸੀਗੀ ਉਹਨੂੰ ਆਪਾਂ ਥੋੜ੍ਹਾ ਜਿਹਾ ਕੰਪਲੀਟ ਕਰ ਦਈਏ ਵੀ ਵੀਹ ਬੰਦੇ ਯਾਨੀ ਕਿ ਸਰਕਾਰੀ ਨੌਕਰੀ ਤੇ ਲੱਗ ਗਏ ਤੇ ਅੱਸੀ ਰਹਿ ਗਏ, ਉਹ ਆਪਦਾ ਕੰਮ ਕਰਨਗੇ ਜਾਂ ਕੋਈ ਪ੍ਰਾਈਵੇਟ ਕੰਮ ਕਰਨਗੇ ਤੇ ਹਾਂ, ਜਾਂ ਕੋਈ ਆਪਦਾ ਬਿਜ਼ਨਸ ਕਰਨਗੇ, ਠੀਕ ਹੈ।
ਜਾਂ ਕੋਈ ਬਿਜ਼ਨਸ ਚਲਾਉਣਗੇ,
ਤੇ ਬੀ ਏ ਉਹਨਾਂ ਨੇ ਸਬਜੈਕਟ ਉਹਨਾਂ ਨੇ ਸਾਰੇ ਇੱਕੋ ਜਿਹੇ ਪੜ੍ਹੇ ਆ। ਚਲੋ ਉਹ ਵੀਹਾਂ ਦੇ ਤਾਂ ਕੰਮ ਆ ਗਏ ਜਿਹੜੇ ਸਰਕਾਰੀ ਨੌਕਰੀ ਲੱਗੇ ਆ, ਤੇ ਉਹ ਅੱਸੀਆਂ ਦਾ ਕੀ ਕਸੂਰ ਸੀਗਾ ਉਹਨਾਂ ਨੂੰ ਜਿਨ੍ਹਾਂ ਨੂੰ ਧੱਕੇ ਨਾਲ ਇਹ ਚੀਜ਼ ਪੜ੍ਹਾਈ ਗਈ? ਚਲੋ ਪੜ੍ਹਾਈ ਗਈ ਜਾਂ ਉਹਨਾਂ ਨੇ ਖੁਦ ਆਪ ਪੜ੍ਹੀ ਵੀ ਜਿਨ੍ਹਾਂ ਉਹਨਾਂ ਦੀ ਜ਼ਿੰਦਗੀ 'ਚ ਕੰਮ ਹੀ ਨਹੀਂ ਆਈ, ਉਹਨਾਂ ਨੇ ਚਾਰ ਸਾਲ ਆਪਦੇ ਬਰਬਾਦ ਕਰ ਲਏ ਸਿਰਫ ਇੱਕ ਡਿਗਰੀ ਦੀ ਖਾਤਰ।
ਜਾਂ ਖੁਦ ਆਪ ਸਬਜੈਕਟ ਰੱਖੇ
ਤੇ ਜੇ ਉਹਨਾਂ ਨੂੰ ਇਸ ਇਹ ਇਸ ਚੀਜ਼ਾਂ ਦੀ ਥਾਂ ਤੇ ਕੋਈ ਹੋਰ ਕੋਈ ਪੈਸੇ ਕਮਾਉਣ ਵਾਲੀ ਇੱਕ ਕਿਤਾਬ, ਜਿਵੇਂ ਨੌ ਸਬਜੈਕਟ ਹੋ ਗਏ, ਪਹਿਲਾਂ ਪੰਜ ਸੀ, ਜੇ ਕਿਤੇ ਨਾਲ ਪੈਸੇ ਇੱਕ ਕਿਤਾਬ ਐਂ ਜੁੜ ਜਾਂਦੀ ਵੀ ਤੁਹਾਨੂੰ ਅਸੀਂ ਵੀ ਘੱਟੋ ਘੱਟ ਵੀਹ ਹਜ਼ਾਰ ਰੁਪਈਆ ਉਹ ਕਰਾਂਗੇ, ਚਾਰ ਸਾਲ ਆਪਾਂ ਬੀ ਏ ਤੇ ਗਾਲ ਦਿੰਦੇ ਹਾਂ ਹਨਾ, ਤੇ ਆਪਾਂ ਕੋਈ ਦੁੱਕੀ ਜੋਗੇ ਆਪਾਂ ਹੁੰਦੇ ਨਹੀਂ।
ਬਿਜ਼ਨਸ ਬਾਰੇ,
ਦੁੱਕੀ ਬੀ ਏ ਪਾਸ ਤੋਂ ਬਾਅਦ ਫਿਰ ਕਹਿ ਦਿੰਦੇ ਆ ਕਿ ਬੇਰੁਜ਼ਗਾਰੀ ਹੋ ਗਈ।
ਘਰ ਦਾ ਨਾ ਘਾਟ ਦਾ,
ਹਾਂ ਹਾਂ ਬੀ ਏ ਕਰਨ ਦੇ ਨਾਲ ਉਹ ਬੰਦਾ ਹੀ ਉਹ ਕਾਮਯਾਬ ਆ ਜਿਹੜਾ ਕੋਈ ਬੰਦਾ ਉਹ ਕਰਦਾ। ਇਹ ਸਿਰਫ ਇਸ ਇਹ ਇਹ ਕੋਈ ਮੰਨੇ ਭਲਾਂ ਦੀ ਨਾ ਮੰਨੇ, ਇਹ ਬੀ ਏ ਸਿਰਫ ਬੰਦੇ ਡਿਗਰੀ ਖਾਤਰ ਕਰਦੇ ਆ ਵੀ ਇੱਕ ਡਿਗਰੀ ਉਹ ਆਪਣੇ ਕੋਲੇ ਮਿਲ ਜੇ ਵੀ ਕਿਸੇ ਨੂੰ ਆਪਾਂ ਦੱਸ ਸਕੀਏ ਵੀ ਕਿੰਨਾ ਪੜ੍ਹਿਆ, ਵੀ ਬੀ ਏ ਕੀਤੀ ਆ ਮੇਰੀ।
ਡਿਗਰੀ ਲੈ ਕੇ ਕੋਈ ਸਰਕਾਰੀ ਨੌਕਰੀ ਤੇ ਲੱਗ ਜੇ।
ਪਲੱਸ ਟੂ ਵਾਲੇ ਨੂੰ ਕੋਈ ਐਂ ਕਹਿ ਦਿੰਦਾ ਅਗਲਾ ਪਲੱਸ ਟੂ ਕੀਤੀ ਹੈ ਤੇਰੀ। ਤੇ ਵੀ ਉਹ ਜਿਹੜੇ ਅੱਸੀ ਬੰਦੇ ਆ ਉਹਨਾਂ ਦੇ ਇਹ ਇਹ ਸਬਜੈਕਟ ਕਿਸੇ ਕੰਮ ਦੇ ਕੰਮ ਨਹੀਂ ਆਏ ਉਹਨਾਂ ਦੇ, ਉਹਨਾਂ ਨੂੰ ਧੱਕੇ ਨਾਲ।
ਉਹਨਾਂ ਦਾ ਬਸ ਚੌਥੇ ਸਾਲ ਦੇ ਵਿੱਚ ਭੋਗ ਪਾਉਣ ਵਾਲਾ ਕੰਮ ਹੀ ਹੁੰਦਾ ਉਹਨਾਂ ਦਾ,
ਤੇ ਜੇ ਕਿਤੇ ਉਹਨਾਂ ਨੇ ਭੋਗ ਪਾਉਣ ਵਾਲਾ ਕੰਮ ਹੀ ਆ ਉਹ। ਇਹ ਤਾਂ ਕਹਿੰਦੇ ਤਾਂ ਹੁੰਦੇ ਆ, ਕਹਿੰਦੇ ਵੀ ਅਖੇ ਬੀ ਏ ਕਾਹਦੇ ਵਾਸਤੇ ਕਰਦੇ ਆ, ਕਹਿੰਦਾ ਜਿਵੇਂ ਨਹੀਂ ਨਹੀਂ ਕਹਿੰਦਾ ਜਿਵੇਂ ਅਖੇ ਵੀ ਉਹ ਮਗ ਮਰਗ ਤੋਂ ਬਾਅਦ ਕਹਿੰਦਾ ਆਪਾਂ ਭੋਗ ਨਹੀਂ ਭੋਗ ਨਹੀਂ ਪਾ ਦਿੰਦੇ।
ਸਵਾ ਆ ਜਾਂਦਾ। ਮਰਗ ਤੋਂ ਬਾਅਦ ਭੋਗ ਨਹੀਂ ਪਾ ਦਿੰਦੇ, ਬਸ ਉਹੀ ਕੰਮ ਆ ਵੀ ਪਲੱਸ ਟੂ ਬਾਅਦ ਆਪਾਂ ਬੀਏ ਦਾ ਭੋਗ ਪਾ ਦਿੰਦੇ ਆ।
ਹਾਂ, ਕਹਿੰਦਾ ਆਤਮਾ ਨੂੰ ਸ਼ਾਂਤੀ ਮਿਲ ਜਾਂਦੀ ਹੈ ਵੀ ਇਹ ਕਰਕੇ ਕਹਿੰਦਾ। ਤੇ ਅਸੀਂ ਵੀ ਕਰੀ ਜਾਂਦੇ। ਹੁਣ ਤੁਸੀਂ ਕਹੋਗੇ ਵੀ ਤੁਸੀਂ ਕਿਉਂ ਕਰਦੇ ਆ? ਵੀ ਅਸੀਂ ਵੀ ਕਰੀ ਅਸੀਂ ਵੀ ਕਰੀ ਜਾਂਦੇ, ਅਸੀਂ ਵੀ ਉਹ ਭੇਡ ਚਾਲ 'ਚ ਹੀ ਸ਼ਾਮਲ ਆਂਗੇ ਜਿਹੜੀ ਜਿਹੜੀ 'ਚ ਦੁਨੀਆ ਸ਼ਾਮਲ ਆ। ਅਸੀਂ ਬਸ ਇਹ ਗੱਲ ਕੀਤੀ ਆ ਵੀ ਸਾਨੂੰ ਲੱਗਿਆ ਵੀ ਕਿਤੇ ਇਹ ਚੀਜ਼ ਫਾਇਦੇ ਦੀਆਂ ਨਹੀਂ ਗਾ ਕਿਸੇ, ਇਹ ਚੀਜ਼ਾਂ ਸਿਰਫ ਉਹਦੇ ਉਹ ਬੰਦੇ ਵਾਸਤੇ ਹੀ ਫਾਇਦੇ ਦੀਆਂ, ਉਹ ਬੰਦੇ ਨੂੰ ਪੜ੍ਹਨ ਦੀ ਲੋੜ ਆ ਇਹ ਵੀ ਜਿਹੜੇ ਨੇ ਗਾਹਾਂ ਸਰਕਾਰੀ ਨੌਕਰੀ ਦੀ ਤਿਆਰੀ ਕਰਨੀ ਆ। ਇੱਕ ਗੱਲ ਪੂਰੀ ਪੱਕੀ ਆ, ਲੋਹੇ ਤੇ ਲਖੀਰ ਆ, ਵੀ ਜਿੰਨੇ ਵੀ ਬੀਏ ਕਰੀ ਜਾਂਦੇ ਆ ਜਾਂ ਬੀਐਸਸੀ ਕਰੀ ਜਾਂਦੇ ਆ ਜਾਂ ਬੀਕਾਮ ਕਰੀ ਜਾਂਦੇ ਆ ਜਾਂ ਬੀਟੈਕ ਕਰੀ ਜਾਂਦੇ ਆ, ਸਾਰੇ ਸਰਕਾਰੀ ਨੌਕਰੀ ਤੇ ਨਹੀਂ ਲੱਗਣਗੇ। ਸਾਰਿਆਂ ਨੂੰ ਸਰਕਾਰ ਸਰਕਾਰੀ ਨੌਕਰੀ ਨਹੀਂ ਦੇ ਸਕਦੀ।
ਧੱਕੇ ਦਾ ਪ੍ਰਾਈਵੇਟ ਹੀ ਖਾਣੇ ਪੈਣਗੇ।
ਵੱਧ ਤੋਂ ਵੱਧ ਸੌ ਵੀਹ ਤਾਂ ਆਪਾਂ ਬਾਹਲਾ ਕਹਤੇ, ਵੀਹ ਸੌ ਚੋਂ ਦਸ ਬੰਦੇ ਲੱਗ ਜਾਣ ਤਾਂ ਲੱਗ ਜਾਣ ਸਰਕਾਰੀ ਨੌਕਰੀ ਤੇ, ਨਹੀਂ ਨੌਕਰੀਆਂ ਵਾਲਾ ਬੁਰਾ ਹਾਲ ਹੋਇਆ ਪਿਆ, ਬਹੁਤ ਔਖੀਆਂ ਹੋਈਆਂ ਪਈਆਂ।
ਪੋਸਟਾਂ ਆਉਂਦੀਆਂ ਸਾਰੀਆਂ, ਦੋ ਢਾਈ ਸੌ ਪੋਸਟਾਂ ਆਉਂਦੀਆਂ, ਉੱਥੇ ਦੋ ਦੋ ਹਜ਼ਾਰ ਸਟੂਡੈਂਟਸ ਨੇ ਭਰੀਆਂ ਹੁੰਦੀਆਂ।
ਚਲੋ ਪੋਸਟਾਂ ਪੋਸਟਾਂ ਯਾਰ ਜਿੰਨਾ ਚਲ ਮੇਨ ਗੱਲ ਆਪਾਂ ਜਿਹੜੀ ਇਹ ਸਬਜੈਕਟਾਂ ਦੀ ਕਰਨੀ ਆ, ਆਪਾਂ ਪੋਸਟਾਂ ਬਾਰੇ ਤਾਂ ਬੋਲਣਾ ਹੀ ਨਹੀਂ, ਕਿੰਨਾ ਆਉਣ ਭਲਾਂ ਦੀ ਨਾ ਆਉਣ, ਠੀਕ ਆ। ਜਿਹੜੀ ਗੱਲ ਵੀ ਪੜ੍ਹਾਈ ਜਾਂਦੀ ਹੈ ਵੀ ਇਹ ਚੀਜ਼ ਦਾ ਫਾਇਦਾ ਕੀ ਹੈ, ਇਹ ਕੋਈ ਕਿਸੇ ਨੇ ਇਹ ਚੀਜ਼ ਗਾਹਾਂ ਨਾ ਤਾਂ ਕੋਈ ਜਦੋਂ ਸਬਜ਼ੀ ਲੈਣ ਲੱਗਿਆ ਬੰਦਾ ਉਦੋਂ ਕੰਮ ਆਉਣੀ ਆ ਇਹ, ਵੀ ਨਾ ਤਾਂ ਹੁਣ ਪੁੱਛਣਾ ਵੀ ਸਿੰਧ ਘਾਟੀ ਕੀ ਸੀ, ਠੀਕ ਆ। ਚਲੋ ਆਪਾਂ ਮੰਨਦੇ ਹਾਂ ਵੀ ਹਿਸਟਰੀ ਆਪਾਂ ਨੂੰ ਗੁਰੂਆਂ ਦੀ ਪਤਾ ਹੋਣੀ ਚਾਹੀਦੀ ਆ, ਹਿਸਟਰੀ ਆਪਣੇ ਇਤਿਹਾਸ ਆਪਣੇ ਜਿਹੜੇ ਧਰਮ ਬਾਰੇ ਉਹ ਆਪਾਂ ਨੂੰ ਹਿਸਟਰੀ ਪਤਾ ਹੋਣੀ ਚਾਹੀਦੀ ਹੈ।
ਆਪਣੇ ਇਤਿਹਾਸ ਦੀ ਪਤਾ ਹੋਣੀ ਚਾਹੀਦੀ,
ਜਿਹੜੀਆਂ ਚੀਜ਼ਾਂ ਪੜ੍ਹਾਉਣ ਵਾਲੀਆਂ ਉਹ ਤਾਂ ਪੜ੍ਹਾਉਂਦੇ ਨਹੀਂ ਹਿਸਟਰੀ 'ਚ। ਆ ਪਿਛਲੇ ਸਾਲ ਸੀਗੀ ਫਸਟ ਸਮੈਸਟਰ 'ਚ ਸੀਗੀ ਗੁਰੂਆਂ ਬਾਰੇ ਸੀਗੀ ਕਿਤਾਬ, ਚਲ ਉਹ ਆਪਾਂ ਪੜ੍ਹੀ ਹੈਗੀ ਵਧੀਆ, ਉਹ ਤਾਂ ਪਤਾ ਹੀ ਹੋਣਾ ਚਾਹੀਦਾ ਜਦੋਂ।
ਗੁਰੂਆਂ ਬਾਰੇ ਸੀ, ਦਸਾਂ ਬਾਰੇ। ਉਹਦਾ ਤਾਂ ਪਤਾ ਵੀ ਕ- ਕਈ ਚੀਜ਼ਾਂ ਨਹੀਂ ਪਤਾ ਸੀ ਉਦੋਂ, ਉਦੋਂ ਪਤਾ ਲੱਗਿਆ ਸਾਨੂੰ ਵੀ।
ਹਾਂ ਹੁਣ ਗੱਲ ਤਾਂ ਗੱਲ ਤਾਂ ਆਹ, ਇਹਦਾ ਸਾਨੂੰ ਜਵਾਬ ਦੇ ਦਿਓ ਜੇ ਕੋਈ ਦੇ ਸਕਦਾ। ਪਰ ਮੈਂ ਆਪਦੀ ਜਿਹੜੀ ਟੀਚਰ ਹੈ ਮੇਰੀ ਮੈਡਮ ਆ ਜਿਹੜੇ ਬੀਏ ਨੂੰ ਪੜ੍ਹਾਉਂਦੇ ਆ, ਉਹਨਾਂ ਨੂੰ ਵੀ ਸਵਾਲ ਮੈਂ ਕੀਤਾ ਸੀਗਾ ਤੇ ਉਹ ਕਹਿੰਦੇ ਉਹ ਜਿਵੇਂ ਐਂ ਕਰੀ ਜਾਂਦੇ ਸੀ। ਮੈਂ ਤੈਨੂੰ ਗੱਲ ਪਹਿਲਾਂ ਵੀ ਦੱਸੀ ਸੀ ਵੀ ਇੱਕ ਮੈਡਮ ਪੁੱਛੀ ਜਾਵੇ ਵੀ ਕੀ ਉਹ ਆ ਇੱਕ ਤਾਂ ਆਹ ਵੀ ਆ ਇਹਦੇ ਚੋਂ ਪੁੱਛੀ ਜਾਵੇ ਸਵਾਲ।
ਹੂੰ ਹੂੰ
ਮੈਂ ਕਿਹਾ ਜੀ ਮੈਂ ਵੀ ਮੈਡਮ ਜਿਨ੍ਹਾਂ ਨੇ ਦੱਸਤੇ ਉਹਨਾਂ ਨੂੰ ਮੈਡਮ ਕਹਿੰਦੀ ਤੁਸੀਂ ਏ ਗ੍ਰੇਡ 'ਚ ਆ, ਤੇ ਜਿਨ੍ਹਾਂ ਨੇ ਜਮਾ ਨਹੀਂ ਦੱਸੇ ਉਹ ਕਹਿੰਦੇ ਕਿ ਤੁਸੀਂ ਡੀ ਗ੍ਰੇਡ 'ਚੋਂ।
ਹੂੰ ਹੂੰ
ਮੈਂ ਕਿਹਾ ਜੀ ਵੀ ਜ਼ਿੰਦਗੀ 'ਚ ਕਾਮਯਾਬ ਹੋਣ ਵਾਸਤੇ ਮੈਂ ਕਿਹਾ ਗ੍ਰੇਡ ਤਾਂ ਨਹੀਂ ਮੈਟਰ ਕਰਦੇ।
ਹੂੰ
ਮੈਡਮ ਮੈਨੂੰ ਕਹਿੰਦੀ ਕਹਿੰਦੀ ਖੜਾ ਹੋ। ਮੈਂ ਕਿਹਾ ਹਾਂ, ਮੈਂ ਕਿਹਾ ਠੀਕ ਆ ਜੀ।
ਸਟੈਂਡ ਲਿਆ ਸੀ ਤੂੰ।
ਮੇਰੇ ਕੋਈ ਨਾਲ ਨਹੀਂ ਨਾਲ ਨਹੀਂ ਬੋਲਣ ਵਾਲਾ ਹੈਗਾ, ਪਤਾ ਸਾਰਿਆਂ ਨੂੰ ਆ ਵੀ ਇਹ ਚੀਜ਼ ਆਪਣੇ ਜਮਾਂ ਕੰਮ ਦੀ ਨਹੀਂ ਹੈਗੀ, ਪਰ ਕਰੀ ਜਾਂਦੇ ਆ ਫਿਰ ਵੀ। ਜੇ ਕਿਤੇ ਨਾਲ ਇੱਕ ਕਿਤਾਬ ਐਂ ਜੁੜ ਜੇ ਵੀ ਤੁਹਾਨੂੰ ਅਸੀਂ ਐਂ ਦੱਸਾਂਗੇ ਵੀ ਤੁਸੀਂ ਵੀਹ ਹਜ਼ਾਰ ਰੁਪਈਆ ਕਿਵੇਂ ਕਮਾਉਣਾ, ਤੀਹ ਹਜ਼ਾਰ ਰੁਪਈਆ ਕਿਵੇਂ ਕਮਾਉਣਾ, ਠੀਕ ਆ।
ਯਾਰ ਦਸ ਹਜ਼ਾਰ ਹੀ ਦੱਸੀ ਜਾਣ,
ਘੱਟੋ ਘੱਟ ਚੱਲ ਬੰਦੇ ਨੇ ਚਾਰ ਸਾਲ ਚਾਰ ਚਾਰ ਸਾਲ ਬੰਦੇ ਨੇ ਗਾਲਿਆ, ਉਹਨੂੰ ਐਂ ਤਾਂ ਪਤਾ ਲੱਗ ਜੇ ਵੀ ਦਸ ਹਜ਼ਾਰ ਦਸ ਹਜ਼ਾਰ ਰੁਪਈਆ ਚੀਜ਼ ਕੀ ਹੁੰਦੀ ਹੈ, ਦਸ ਹਜ਼ਾਰ ਕਿਵੇਂ ਕਮਾਈਦਾ।
ਤੋਰੀ ਫੁਲਕਾ ਚਲਾਈ ਜਾਵੇ ਅਗਲਾ।
ਉਹ ਤਾਂ ਲਾ ਲਾ ਲਾਵਾਂਗੇ ਅਸੀਂ, ਘੱਟੋ ਘੱਟ ਲੱਖ ਰੁਪਈਆ ਆਪਣਾ ਲੱਗ ਹੀ ਜਾਊਗਾ।
ਹੂੰ।
ਚਾਰ ਸਾਲਾਂ ਦੀ ਲੱਖ ਰੁਪਈਆ ਸਾਡਾ ਲੱਗ ਜਾਊਗਾ। ਹੁਣ ਆਪਾਂ ਇੱਧਰ ਆ ਜਾਈਏ ਪੋਲੀਟੀਕਲ, ਇਹ ਜ- ਬਹੁਤ ਬਹੁਤ ਜ਼ਰੂਰੀ ਹੈ, ਠੀਕ ਹੈ, ਇਹ ਚੀਜ਼ ਵੀ ਜ਼ਰੂਰੀ ਹੈਗੀ।
ਮਾਰਕਸਵਾਦੀ ਸਿਧਾਂਤ।
ਗੱਲ ਕਰ ਵੀ ਇਹ ਚ ਜਿਹੜੀਆਂ ਚੀਜ਼ਾਂ ਲਿਖੀਆਂ ਗਈਆਂ ਵੀ ਮੁੱਖ ਮੰਤਰੀ ਗਾਹਾਂ ਵੀ ਪ੍ਰਧਾਨ ਮੰਤਰੀ, ਸਾਰੇ ਤਾਂ ਹੁਣ ਪ੍ਰਧਾਨ ਮੰਤਰੀ ਨਹੀਂ ਬਣਨ ਲੱਗੇ। ਪ੍ਰਧਾਨ ਮੰਤਰੀ
ਉਹਨਾਂ ਚ ਉਹੀ ਬਣੂਗਾ ਜਿਹੜਾ ਬੰਦਾ ਕਲੈਕਟਰਲੈਸ ਹੋਵੇ ਜਾਂ ਫਿਰ
ਨਹੀਂ, ਪ੍ਰਧਾਨ ਨਹੀਂ ਨਹੀਂ ਮੇ- ਮੇਰੀ ਗੱਲ ਸੁਣ, ਪ੍ਰਧਾਨ ਮੰਤਰੀ ਇੱਕ ਹੀ ਹੋਊਗਾ ਨਾ ਦੇਸ਼ ਦਾ, ਮੁੱਖ ਮੰਤਰੀ ਵੀ ਇੱਕ ਹੀ ਹੋਊਗਾ ਰਾਜ ਦਾ, ਹਨਾ।
ਲੋਕਾਂ ਨੂੰ ਉਹਲੇ ਚ ਰੱਖਦਾ।
ਹੁਣ ਪੋਲੀਟੀਕਲ ਸਾਰੇ ਪੜ੍ਹੀ ਜਾਂਦੇ ਆ ਵੀ ਸਾਰੇ ਦਾ ਸਰ, ਨਾ ਤਾਂ ਸਾਰੇ ਸਰਪੰਚ ਬਣਨ ਲੱਗੇ ਆ, ਨਾ ਸਾਰੇ ਐਮਸੀ ਬਣਨ ਲੱਗੇ ਹੈਗੇ ਸ਼ਹਿਰ ਦਾ, ਠੀਕ ਹੈ, ਪਰ ਪੜ੍ਹੀ ਸਾਰੇ ਜਾਂਦੇ ਆ।
ਬਸ ਇਹਦੇ ਚ ਇੰਨਾ ਪਤਾ ਲੱਗ ਗਿਆ ਸਾਨੂੰ ਕਿਹੜੇ ਕਿਹੜੇ ਮੁਲਕ ਦਾ ਅਧਿਕਾਰ ਤੇ ਜਾਂ ਕਾਨੂੰਨ ਮਿਲਿਆ ਜਿਨ੍ਹਾਂ ਨਾਲ ਆਪਾਂ ਦੀ ਹੱਕ ਸੱਚ ਦੇ, ਹਾਂ, ਜਾਂ ਆਪਾਂ ਹੱਕ ਸੱਚ ਨਾਲ ਆਪਾਂ ਉਹ ਕਰ ਸਕਦੇ ਹਾਂ, ਆਪਦੇ ਬਿਆਨ ਰੱਖ ਸਕਦੇ ਹਾਂ ਅਦਾਲਤ 'ਚ।
ਉਹ ਅਧਿਕਾਰ ਦਾ ਊਂ ਵੀ ਮਿਲ ਜਾਂਦੇ ਆ। ਉਹ ਤਾਂ ਚੱਲ ਉਹ ਤਾਂ ਊਂ ਵੀ ਪਤਾ ਹੁੰਦਾ ਯਾਰ।
ਕੰਗਾ ਨਹੀਂ ਪਤਾ ਹੁੰਦਾ ਨਾ।
ਤੈਨੂੰ ਆਹ ਪੜ੍ਹ ਕੇ ਪਤਾ ਲੱਗਿਆ?
ਨਾ, ਮੈਨੂੰ ਪਹਿਲਾਂ ਤਾਂ ਪਤਾ।
ਹਾਂ, ਫਿਰ ਉਹ ਤਾਂ ਉਹਦਾ ਬੰਦਾ ਬਾਰ੍ਹਵੀਂ ਤੱਕ ਵੀ ਉਹ ਕਰਦਾ ਵੀ ਬਾਰ੍ਹਵੀਂ ਤੋਂ ਬਾਅਦ ਜਿ- ਜਿੰਨਾ ਬੰਦੇ ਨੂੰ ਇਤਿਹਾਸ ਚੱਲ ਪੜ੍ਹਾ ਦਿੰਦਾ ਉਹ ਚੀਜ਼ਾਂ, ਠੀਕ ਆ, ਉਸ ਤੋਂ ਬਾਅਦ ਤਾਂ ਬੰਦੇ ਨੂੰ ਕੋਈ ਕੀਤਾ ਜਾਵੇ ਵੀ ਮੇਨ ਗੱਲ ਪ- ਕਾਹਦੇ ਖਾਤਰ ਪੜ੍ਹਦੇ ਆਪਾਂ?
ਹੂੰ। ਪੈਸਿਆਂ ਦੀ ਕਮਾਉਣ ਵਾਲੇ ਜਾਂ ਫਿਰ ਕੋਈ ਪੈਸਾ ਕਮਾਉਣ ਵਾਸਤੇ।
ਪੈਸਾ ਕਮਾਉਣ ਖਾਤਰ ਨਾ। ਤੇ ਜੇ ਜੇ ਜਿਹੜਾ ਬੰਦਾ ਪ੍ਰਾਈਵੇਟ ਬੈਂਕ 'ਚ ਲੱਗੂ ਲੱਗੂਗਾ, ਉਹਨੇ ਉੱਥੇ ਉਹਨਾਂ ਨੇ ਉੱਥੇ ਐਂ ਤਾਂ ਸਵਾਲ ਪੁੱਛਣਾ ਨਹੀਂ ਵੀ ਮਨੁੱਖ ਕਦੋਂ ਪੈਦਾ ਹੋਇਆ, ਮਨੁੱਖ ਪਹਿਲਾਂ ਬਾਂਦਰ ਸੀਗੇ ਕੀ ਸੀ, ਵੀ ਅੱਗ ਕਿ ਅੱਗ ਕਿਵੇਂ ਪੈਦਾ ਹੋਈ, ਵੀ ਪੱਥਰਾਂ 'ਚੋਂ ਕੱਢੀ ਅੱਗ, ਉਹ ਤਾਂ ਪੁੱਛਣੀ ਨਹੀਂ ਉਹਨਾਂ ਨੇ ਉੱਥੇ।
ਲੰਗੂਰ।
ਉਹ- ਉਹਨਾਂ ਨੇ ਤਾਂ ਹੋਰ ਪੁੱਛਣਾ ਨਾਲ ਕੋਈ ਜਿਵੇਂ ਕੰਪਿਊਟਰ ਸਿਖਾਇਆ ਜਾ ਕੰਪਿਊਟਰ ਸਿਖਾਇਆ ਜਾਵੇ, ਹਨਾ।
ਹਾਂ,
ਪਰ ਕੰਪਿਊਟਰ ਵੀ ਇਕੱਲਾ ਕਿਤਾਬਾਂ 'ਚ ਹੀ ਸਿਖਾਇਆ ਜਾਂਦਾ, ਥਿਊਰੀ ਥਿਊਰੀ ਪੜ੍ਹਾਈ ਜਾਂਦੀ ਹੈ ਕਿ ਪ੍ਰੈਕਟੀਕਲ ਤਰੀਕੇ ਨਾਲ ਉਹ ਵੀ ਨਹੀਂ ਸਮਝਾਇਆ ਜਾਂਦਾ।
ਉਹ ਬਾਅਦ ਚ ਉੱਥੇ ਸੈਂਟਰਾਂ 'ਚ ਦੋ ਦੋ ਤਿੰਨ ਤਿੰਨ ਹਜ਼ਾਰ ਪੰਜ ਪੰਜ ਹਜ਼ਾਰ ਰੁਪਏ ਲੁੱਟੀ ਜਾਂਦੇ। ਜੇ ਉਹੀ ਆਪਾਂ ਨੂੰ ਦਾ ਪਹਿਲੀ ਦੂਜੇ ਤੋਂ ਲਾਇਆ ਹੋਵੇ, ਠੀਕ ਹੈ ਨਾ, ਤਾਂ ਸਾਰੀਆਂ ਕੀਬੋਰਡਿੰਗ ਜਾਂ ਫਿਰ ਐਕਸਲ ਵਗੈਰਾ, ਵਰਡ ਵਗੈਰਾ ਵਗੈਰਾ ਜਾਂ ਫਿਰ ਕਰੋਮ ਵਗੈਰਾ ਆਪਾਂ ਨੂੰ ਸਾਰਾ ਕੁਝ ਸਿਖਾਇਆ ਹੋਵੇ, ਆਪਾਂ ਨੂੰ ਤਿੰਨ ਤਿੰਨ ਚਾਰ ਚਾਰ ਪੰਜ ਪੰਜ ਹਜ਼ਾਰ ਰੁਪਏ ਆਪਾਂ ਨੂੰ ਸੈਂਟਰਾਂ ਤੇ ਕੋਈ ਖਰਾਬ ਕਰਨਾ ਪਵੇ।
ਹੁਣ ਹੁਣ ਮੇਰੀ ਗੱਲ ਸੁਣ, ਉਹਦਾ ਚੱਲ ਯਾਰ ਜਿਹਨੇ ਸਿੱਖਣਾ ਸਿੱਖ ਲੂ ਆਪੇ, ਠੀਕ ਆ। ਇੱਕ ਗੱਲ ਹੋਰ ਆ ਵੀ ਹੁਣ ਆਹ ਆ ਗਈ ਆਪਣੀ ਜਿਹੜੀ ਦੂਜੀ ਕਿਤਾਬ ਹੈਗੀ ਉਹਦੇ ਵਾਲੀ ਇੰਗਲਿਸ਼ ਦੀ ਆ, ਉਹਦੇ ਚ ਸ- ਨਾ ਨਾ ਲਿਟਰੇਚਰ ਦੀ ਨਹੀਂ, ਉਹ ਲਿਟਰੇਚਰ ਦੀ ਵੀ ਉਹ ਉਹ 'ਚ ਵੀ ਕਹਾਣੀਆਂ ਆਈਆਂ ਅਖੇ ਪ੍ਰਿਆ ਅਹ, ਪ੍ਰਿਆ ਮੈਰਿਡ ਵਿਦ ਜੋਹਨ, ਲੈ ਉਹ ਚ ਦੱਸ ਕੀ ਉਹ- ਉਹਦਾ ਕੀ ਫਾਇਦਾ?
ਲਿਟਰੇਚਰ ਦੀ। ਹੂੰ। ਆਹੋ,
ਇਹਦਾ ਕੀ ਚੀਜ਼ ਦਾ ਕੀ ਫਾਇਦਾ ਹੁਣ ਜਿਹੜੇ ਜਿਹੜੇ ਹਾਂ
ਉਹਦੇ ਰੱਟੇ ਲਾਈ ਜਾਓ, ਪੇਪਰ 'ਚ ਰੱਟਾ ਲਾ ਕੇ ਬੰਦਾ ਭੁੱਲ ਜਾਂਦਾ ਜਾ ਕੇ ਉੱਥੇ ਉੱਥੇ ਬਾਅਦ ਚ ਮੂੰਹ ਨਹੀਂ ਬੰਦੇ ਹੁੰਦੇ।
ਹਾਂ ਮੇਰੀ ਗੱਲ ਸੁਣ, ਜਿਹੜੀ ਹੁਣ ਆਪਣੀ ਦੂਜੀ ਆ ਉਹ ਵਕੈਬ ਦੀ ਹੈਗੀ, ਠੀਕ ਆ, ਉਹ ਕਿਤਾਬ ਨੂੰ ਮੈਂ ਮੰਨਦਾ ਵੀ ਵਧੀਆ ਵਧੀਆ ਕਿਤਾਬ ਆ, ਪਰ ਜਿਹੜੀ ਇੰਗਲਿਸ਼ ਉਹਦਾ ਮੇਨ ਕਿਤਾਬ ਦਾ ਜਿਹੜੀ ਵਕੈ ਉਹ ਚ ਟੈਂਸ ਟੂੰਸ ਦਿੱਤੇ ਵੇ ਹੈਗੇ ਕਿਤਾਬ 'ਚ ਵੀ ਇੰਗਲਿਸ਼ ਕਿਵੇਂ ਸਿੱਖਣੀ ਆ, ਉਹ ਨਾ ਮੈਂ ਸ਼ਰਤ ਲਾਉਣਾ ਜਿਹੜੇ ਤਰੀਕੇ ਨਾਲ ਆਪਾਂ ਨੂੰ ਪੜ੍ਹਾ ਪੜ੍ਹਾਈ ਜਾਂਦੇ ਆ ਉੱਥੇ, ਵੀ ਜੇ ਕੋਈ ਬੰਦਾ ਇੰਗਲਿਸ਼ ਬੋਲਣ ਸਿੱਖ ਜੇ, ਕੱਲੀ ਲਿਖਣ ਜ਼ਰੂਰ ਸਿੱਖ ਜੂ, ਪੜ੍ਹਨ ਪੜ੍ਹਨੀ ਆਉਂਦੀ ਹੁੰਦੀ ਆ ਸਾਰਿਆਂ ਨੂੰ, ਜੇ ਕੋਈ ਬੋਲਣ ਸਿੱਖ ਜੇ ਲੈ ਪੰਜ ਬੈਂਡ ਪੰਜ ਬੈਂਡਾਂ ਜੋਗਾ ਵੀ ਹੋ ਜੇ ਉਹ, ਉਹਨੂੰ ਆਇਲਸ ਦਾ ਪੇਪਰ ਦਵਾ ਲਿਓ ਲੈ, ਵੀ ਪੰਜ ਬੈਂਡ ਨਹੀਂ ਆਉਣੇ ਉਹ ਬੰਦੇ ਨੂੰ ਜੇ ਉਹ ਚਾਰ ਸਾਲਾਂ 'ਚ ਵੇਖ ਲਾ।
ਹੂੰ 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 ਹੂੰ
ਨਾਲੇ ਜਿਹੜੀ ਆਇਲਸ ਹੁੰਦੀ ਆ ਉਹ ਤਾਂ ਬੰਦਾ ਜਮਾਂ ਜ਼ੀਰੋ, ਜਿਹੜਾ ਜ਼ੀਰੋ ਆ ਬੰਦਾ ਉਹ ਸਾਲ 'ਚ ਕਲੀਅਰ ਕਰ ਲੈਂਦਾ ਹੁੰਦਾ, ਠੀਕ ਆ ਨਾ। ਉਹਦੇ ਨਾਲ ਕੋਈ ਨਾ ਬੰਦਾ ਇੰਗਲਿਸ਼ ਬੋਲਣੀ ਸਿੱਖਦਾ, ਕੱਲੀ ਕਿਤਾਬ ਲੱਗੀ ਵੀ ਹੈਗੀ ਬਸ ਪੜ੍ਹੀ ਜਾਂਦੇ ਆ, ਬਸ ਪੇਪਰ ਦੇਈ ਜਾਂਦੇ ਆ, ਕਿਸੇ ਨੂੰ ਕੋਈ ਟੈਂਸ ਨਹੀਂ ਬਣਾਉਣਾ ਆਉਂਦਾ। ਚੱਲ ਜਿਨ੍ਹਾਂ ਨੇ ਪਹਿਲਾਂ ਉਹ ਬੰਦੇ ਜਿਹੜੇ ਉਹ 'ਚ ਪੜ੍ਹੇ ਹੈਗੇ, ਇੰਗਲਿਸ਼ ਮੀਡੀਅਮ ਪੜ੍ਹੇ ਆ, C B S E board 'ਚ ਪੜ੍ਹੇ ਆ, ਉਹਨਾਂ ਨੂੰ ਪਹਿਲਾਂ ਤੋਂ ਉਹਨਾਂ ਨੇ ਸ਼ੁਰੂ ਸ਼ੁਰੂ ਤੋਂ ਬੇਸ ਬਣਿਆ ਹੋਇਆ ਉਹਨਾਂ ਦਾ, ਉਹ ਇੰਗਲਿਸ਼ ਉਹਨਾਂ ਨੂੰ ਵਧੀਆ ਬੋਲਣੀ ਵੀ ਬੋਲ ਲੈਂਦੇ ਆ ਉਹ। ਤੇ ਹਾਂ, ਜਿਹੜੇ ਹੁਣ ਪੰਜਾਬ ਸਕੂਲ ਐਜੂਕੇਸ਼ਨ ਬੋਰਡ 'ਚ ਪੜ੍ਹੇ ਆ, ਪੀ ਐਸ ਈ ਬੀ 'ਚ, ਉਹਨਾਂ ਵਾਸਤੇ ਤਾਂ ਬਸ ਇਕੱਲਾ ਦੇਖ ਦੂਖ ਕੇ ਪੇਪਰ ਉਹ ਕਰੇ ਆਉਂਦੇ ਆ, ਤੇ ਉਹਨਾਂ ਨੇ ਉਹ ਤੇ ਉਹ ਉਹ ਚਾਰ ਸਾਲਾਂ 'ਚ ਇੰਗਲਿਸ਼ ਸਿੱਖ ਨਹੀਂ ਸਕਦੇ, ਜਿੰਨਾ ਮਰਜ਼ੀ ਜ਼ੋਰ ਲਾਈ ਜਾਣ ਉਹ ਉਹ ਕਿਤਾਬਾਂ ਪੜ੍ਹਾਈ ਜਾਣ।
ਟੈਂਸ ਵਗੈਰਾ ਵੀ ਕਰ ਲੈਂਦੇ ਆ। ਆਰਾਮ ਆਰਾਮ ਸੱਤੇ ਆ।
ਮੈਂ ਤਾਂ ਉਹ ਕਿਤਾਬ ਹੀ ਨਹੀਂ ਲਈ ਸੀ,
ਆਪਾਂ ਕਿਹੜਾ ਲਈ?
ਮੈਂ ਕਿਤਾਬ ਉਹ ਤਾਂ ਨਹੀਂ ਲਈ ਸੀ ਵੀ ਆਪਾਂ ਜਿਹੜਾ ਕੰਮ ਇੱਕ ਵਾਰੀ ਕਰ ਲਿਆ ਉਹ ਦੂਜੀ ਵਾਰੀ ਆਪਾਂ ਥੋੜ੍ਹੀ ਕਰਾਂਗੇ। ਹੁਣ ਮੈਂ ਆਇਲਸ ਕੀਤੀ ਵੀ ਹੈਗੀ, ਮੈਨੂੰ ਉਹ ਚੀਜ਼ਾਂ ਪਤਾ ਹੈਗੀਆਂ, ਤੇ ਸਾਨੂੰ ਮੈਡਮ ਬਾਹਰ ਕੱਢ ਦਿੰਦੇ ਸੀਗੇ ਵੀ ਤੁਸੀਂ ਵੀ ਵੀ ਤੁਹਾਡੇ ਕੋਲ ਕਿਤਾਬ ਹੈ ਨਹੀਂ, ਅਸੀਂ ਬਾਹਰ ਆ ਜਾਂਦੇ ਸੀ ਵੀ ਜਿਹੜੀ ਚੀਜ਼ ਇਹਨਾਂ ਨੇ ਪੜ੍ਹਾਉਣੀ ਆ ਉਹ ਤਾਂ ਸਾਨੂੰ ਪਤਾ ਹੀ ਹੈ, ਪਹਿਲਾਂ ਹੀ ਪਤਾ ਵੀ।
ਸਾਡੇ ਕੋਲ ਕਿਤਾਬ ਹੈ ਨੀ ਗੀ, ਨਾਲੇ ਪਾਸ ਵੀ ਵਧੀਆ ਨੰਬਰਾਂ ਤੇ ਹੋ ਜਾਣਾ।
ਹਾਂ, ਤੇ
ਉਹਨੇ ਉਹਨਾਂ ਦੇ ਨਹੀਂ ਆਏ ਹੋਣੇ ਜਿੰਨਾਂ ਕੋਲ ਯਾਰ ਬੁੱਕਾਂ, ਠੀਕ ਹੈ ਨਾ, ਉਹਨਾਂ ਦੇ ਤੇਰਾਂ ਤੇਰਾਂ ਮਸਾਂ ਚੌਦਾਂ ਆਏ ਆ, ਆਪਾਂ ਫੇਰ ਵੀ ਬਿਨਾਂ ਪੜ੍ਹੇ ਜੇ ਬਿਨਾਂ ਤਿਆਰੀ ਤੋਂ, ਠੀਕ ਹੈ ਨਾ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਨੰਬਰ ਲਈ ਜਾਂਦੇ ਆ ਉਹ ਚੋਂ।
ਨਹੀਂ ਉਸ ਚੀਜ਼ ਦਾ ਕੀ ਫਾਇਦਾ ਵੀ ਮੈਂ ਆਪਾਂ ਦੀ ਆਪਣੀ ਕਹਿਣ ਦੀ ਗੱਲ ਇਹ ਹੈਗੀ ਵੀ ਮੇਨ ਮੋਟਿਵ ਜਿਹੜਾ ਉਹ ਪੜ੍ਹਾਈ ਦਾ ਉਹ ਪੈਸਾ ਕਮਾਉਣਾ ਗਾ, ਤੇ ਵੀ ਪੈਸਾ ਕਮਾਉਣ ਬਾਰੇ ਆਪਾਂ ਨੂੰ ਜਾਣਕਾਰੀ ਜਿਹੜੀ ਉਹ ਮਿਲ ਨਹੀਂ ਰਹੀ ਆਪਾਂ ਨੂੰ, ਤਾਂ ਹੋਰ ਹੀ ਉਹ ਅੰਨੀ ਨੂੰ ਬੋਲਾ ਕਿਵੇਂ ਕਹਿੰਦੇ ਹੁੰਦੇ ਹੈਗੇ,
ਕਿਹੜਾ?
ਅੰਨੀ ਨੂੰ ਬੋਲਾ ਘੜੀਸੀ ਫਿਰਦਾ, ਹਾਂ ਖਣੀ ਬੋਲੇ ਨੂੰ ਅੰਨੀ ਘੜੀਸੀ ਆ ਫਿਰਦੀ ਐਂ ਜੇ ਕਹਿੰਦੇ ਹੁੰਦੇ ਆ, ਉਹ ਕੰਮ ਹੋਇਆ ਪਿਆ ਆਪਣਾ ਵੀ ਆਪਾਂ ਪੜ੍ਹੀ ਤਾਂ ਜਾਂਦੇ ਹਾਂ ਪਰ ਆਪਾਂ ਨੂੰ ਕੋਈ ਫਾਇਦਾ ਨਹੀਂ ਹੈਗਾ।
ਹਾਂ
ਉਹ ਮਗਰੋਂ ਕਹਿ ਦਿੰਦੇ ਆ ਵੀ ਬੇਰੁਜ਼ਗਾਰੀ ਵੱਧ ਗਈ, ਬੇਰੁਜ਼ਗਾਰੀ ਤਾਂ ਵਧਣੀ ਆ ਹੁਣ, ਆਪਣੇ ਹਜ਼ਾਰ ਦਾ ਬੈਚ ਹੈਗਾ ਹੁਣ ਕਾਲਜ 'ਚ ਹਨਾ, ਸਾਰੇ ਸਰਕਾਰੀ ਨੌਕਰੀ ਲੱਗ ਜਾਣਗੇ
ਹੂੰ ਕੋਈ ਨੀ ਲੱਗਦਾ ਉਹਨਾਂ ਚੋਂ, ਮਸਾਂ ਜੇ ਸਾਲ ਵਿੱਚ ਤੇ ਸਾਲ ਦਾ ਬੈਚ ਵੀ ਆਇਆ, ਉਹ ਚੋਂ ਮਸਾਂ ਪੰਜਾਹ ਕੁ ਲੱਗਣਗੇ।
ਤੇ ਪੜ੍ਹਾਈ ਆਪਾਂ ਨੂੰ ਉਹ ਚੀਜ਼ ਜਾਂਦੇ ਆ ਵੀ ਜਿਹੜੇ ਇਹ ਸਾਡਾ ਸਵਾਲ ਆ ਇੱਕ ਜਾਂ ਟੀਚਰਾਂ ਨੂੰ ਲਾ ਲਓ, ਪ੍ਰੋਫੈਸਰਾਂ ਨੂੰ ਲਾ ਲਓ, ਸਾਡਾ ਇੱਕ ਇਹ ਜਿਹੜਾ ਉਹ ਸਵਾਲ ਆ, ਜਵਾਬ ਜ਼ਰੂਰ ਦਿਓ ਵੀ ਜਿਹੜੀ ਚੀਜ਼ ਇਹ ਸਾਨੂੰ ਪੜ੍ਹਾਈ ਜਾ ਰਹੀ ਆ, ਇਹਦਾ ਸਾਡੀ ਜ਼ਿੰਦਗੀ 'ਚ ਕੀ ਫਾਇਦਾ ਹੋਊਗਾ, ਸਾਡੇ ਇਹ ਕੰਮ ਕਿੱਥੇ ਆਊਗੀ ਬਿਨਾਂ ਸਰਕਾਰੀ ਨੌਕਰੀ ਨੂੰ, ਬਿਨੀ ਬਿਨਾਂ ਸਰਕਾਰੀ ਪੇਪਰਾਂ ਤੋਂ ਛੱਡ ਕੇ, ਕਿਉਂਕਿ ਸਾਰੇ ਸਰਕਾਰੀ ਪੇਪਰ ਨਹੀਂ ਦੇਣਗੇ, ਪਰ ਬੀਏ ਸਾਰੇ ਕਰ ਰਹੇ ਆ ਤੇ ਵੀ ਕੀਤੀ ਵੀ ਆ।
ਵੀ ਇਹ ਹਰੇਕ ਉਹ ਕਰ ਰਿਹਾ ਜਿਹਨੇ ਪਲੱਸ ਟੂ ਕਲੀਅਰ ਕੀਤੀ ਆ।
ਪੈਸਾ ਸਾਰਿਆਂ ਨੂੰ ਚਾਹੀਦਾ ਜ਼ਿੰਦਗੀ ਜਿਉਣ ਵਾਸਤੇ, ਕਿਸੇ ਨੂੰ ਕੋਈ ਕਿਸੇ ਦੀ ਲਾਲਚ ਵੱਧ ਆ, ਕੋਈ ਕਹਿੰਦਾ ਮੈਂ ਲੱਖ ਕਮਾਵਾਂ, ਕੋਈ ਕਹਿੰਦਾ ਮੈਂ ਪੰਜਾਹ ਹਜ਼ਾਰ ਕਮਾਵਾਂ, ਕੋਈ ਕਹਿੰਦਾ ਮੈਂ ਤੀਹ ਹਜ਼ਾਰ ਕਮਾਵਾਂ, ਪਰ ਮੇਨ ਮੇਨ ਗੱਲ ਇਹ ਆ ਵੀ ਪੈਸਾ ਸਾਰਿਆਂ ਨੂੰ ਚਾਹੀਦਾ ਜ਼ਿੰਦਗੀ ਜਿਉਣ ਵਾਸਤੇ, ਤੇ ਪੜ੍ਹ ਵੀ ਤਾਂ ਹੀ ਰਹੇ ਆ ਵੀ ਅਸੀਂ ਚਾਰ ਛਿੱਲੜਾਂ ਜੋਗੇ ਹੋ ਗਏ, ਪੈਸਾ ਕਮਾਉਣ ਜੋਗੇ ਹੋ ਗਏ।
ਕੋਈ ਕਹਿੰਦਾ ਮੈਨੂੰ ਰੋਟੀ ਜਿੰਨੀ ਮਿਲੀ ਜਾਵੇ,
ਤੇ ਇਹ ਇਹ ਸਾਡਾ ਹਾਂ ਇਹ ਸਾਡਾ ਸਵਾਲ ਹੈਗਾ ਵੀ ਇਹ ਸਾਡੇ ਕਿੱਥੇ ਕੰਮ ਆਉਣਗੀਆਂ ਇਹ ਚੀਜ਼ਾਂ।
ਅੱਗੇ ਜ਼ਿੰਦਗੀ ਸੌਖੀ ਜਾ ਸਕੀਏ।
ਆਹ ਜਿਵੇਂ ਪੋਲੀਟੀਕਲ ਸਾਇੰਸ, ਇਹ ਤਾਂ ਆਪਣੇ ਜਿਹੜਾ ਹੁਣ ਮੰਨ ਲਾ ਤੂੰ ਸਰਪੰਚ ਆ ਪਿੰਡ ਦਾ, ਉਹਨੇ ਪੋਲੀਟੀਕਲ ਸਾਇੰਸ ਹੋ ਸਕਦਾ ਪੜ੍ਹੀ ਨਾ ਹੋਵੇ ਤੇ ਸਰਪੰਚ ਹੋਵੇ ਵੀ ਬਣ ਗਿਆ।
ਹੂੰ ਹੂੰ
ਜ਼ਰੂਰੀ ਤਾਂ ਨਹੀਂ ਵੀ ਉਹ ਲੀਡਰ ਬਣਨ ਵਾਸਤੇ ਪੋਲੀਟੀਕਲ ਸਾਇੰਸ ਪੜ੍ਹੀ ਹੋਣੀ ਚਾਹੀਦੀ ਹੈ। ਚਲੋ ਆਪਾਂ ਉਹ ਆ ਇੱਥੇ ਮੁੱਖ ਮੰਤਰੀ ਦਾ ਕੋਈ ਬਣਦਾ ਨਹੀਂ
ਨਹੀਂ, ਕੋਈ ਨਹੀਂ ਬਣਦਾ, ਉਹੀ ਬਣਦਾ ਯਾਰ।
ਹੈ, ਉਹਦਾ ਕੋਈ ਜਿਹਨੇ ਬਣਨਾ ਹੁੰਦਾ ਤਾਂ ਬਣ ਜਾਂਦਾ ਕਿਤੇ। ਤੇ ਗੱਲ ਕਰਤਾ ਆਏ ਆ ਵੀ ਹੋ ਸਕਦਾ ਵੀ ਬੰਦਾ ਪੋਲੀਟੀਕਲ ਸਾਇੰਸ ਵੀ ਪੜ੍ਹਿਆ ਜਾਂਦਾ ਤੇ ਜਿੱਤੇ ਉਹ ਵਿੱਚੋਂ ਮੈਂਬਰੀ ਦੀ ਮੈਂਬਰੀ ਦੀ ਚੋਣ ਵੀ ਨਾ ਪਿੰਡ 'ਚੋਂ ਹੈ, ਵੀ ਉਹ ਕੀ ਉਹਦੇ ਵਾਸਤੇ ਪੋਲੀਟੀਕਲ ਕੀ ਕਰੂ ਫਿਰ ਉਹਦੇ ਵਾਸਤੇ, ਹੈ ਕੱਲਾ ਝੰਡਾ ਚੱਕੀ ਫਿਰੂਗਾ ਮਗਰੋਂ ਫਿਰ ਪਾ ਕੇ ਝੰਡੇ 'ਚ ਡੰਡਾ।
ਹਾਂ, ਜੇ ਕੋਈ ਕੰਮ ਦੀ ਨਹੀਂ ਫਿਰ ਤਾਂ।
ਇਹ ਗੱਲ ਆ ਵੀ ਵੀ ਜਿਹੜੇ ਬੰਦੇ ਬੀਏ ਕਰ ਰਹੇ ਆ ਤਾਂ ਜਿਹੜੇ ਕੋਈ ਵੀ ਡਿਗਰੀ ਕਰ ਰਹੇ ਆ, ਅੱਗੇ ਸ਼ੇਅਰ ਜ਼ਰੂਰ ਕਰ ਦਿਓ, ਤਾਂ ਕਿ ਇਹ ਸਵਾਲ ਆ ਇੱਕ ਵੀ ਸਾਨੂੰ ਦੱਸੋ ਵੀ ਪ੍ਰੋਫੈਸਰ ਨੂੰ, ਟੀਚਰਾਂ ਨੂੰ, ਪ੍ਰੋਫੈਸਰਾਂ ਨੂੰ ਵੀ ਇਹ ਸਾਨੂੰ ਦੱਸੋ ਵੀ ਭਾਈ ਇਹ ਸਾਡੇ ਕਿੱਥੇ ਕੰਮ ਆਊਗੀ, ਨਹੀਂ ਸਾਨੂੰ ਕੋਈ ਧੱਕੇ ਨਾਲ ਫਿਰ ਕਿਉਂ ਇਹ ਤੁਸੀਂ ਸਾਨੂੰ ਪੜ੍ਹਾਈ ਜਾਂਦੇ ਹੋ।
ਤੁਹਾਡੇ ਪ੍ਰੋਫੈਸਰਾਂ ਨੂੰ ਜਾਂ ਫਿਰ ਤੁਹਾਡੇ ਜਿਹੜੇ
ਤੇ ਜੇ ਮੇਰੀ ਗੱਲ ਸੁਣ, ਚਲੋ ਸਰਕਾਰ ਨੇ ਇਹ ਲਾਤੇ ਸਬਜੈਕਟ, ਠੀਕ ਹੈ, ਕਿੰਨੇ ਮੰਨ ਪੰਜ ਦਿਨ ਲੱਗਦਾ ਕਾਲਜ, ਪੰਜ ਦਿਨ ਚੰਗੀ ਤਰ੍ਹਾਂ ਜਾਂਦੇ ਆ, ਇੱਕ ਅੱਧੇ ਦਿਨ ਵਿੱਚ ਛੁੱਟੀ ਹੋ ਜਾਂਦੀ ਹੈ, ਠੀਕ ਹੈ।
ਹੂੰ ਜਾਂ ਫਿਰ ਇੱਕ ਅੱਧਾ ਦਿਨ ਉਹੀ ਲੈਕਚਰ ਲੱਗਦੇ ਮਿਸ ਹੋ ਜਾਂਦੇ ਆ।
ਵੀ ਮੇਰੀ ਗੱਲ ਸੁਣ, ਚੱਲ ਸਰਕਾਰ ਸਰਕਾਰ ਨੇ ਤਾਂ ਇਹ ਸਬਜੈਕਟ ਲਾਤੇ, ਠੀਕ ਹੈ, ਉਹ ਕੋਈ ਪਾਲਿਸੀ ਹੋ ਸਕਦੀ ਹੈ, ਕੁਛ ਮਰਜ਼ੀ ਹੋ ਸਕਦਾ, ਉਹ ਤੇ ਆਪਾਂ ਗੱਲ ਕਰਦੇ ਨਹੀਂ, ਠੀਕ ਹੈ।
ਹੂੰ
ਚਲ ਟੀਚਰਾਂ ਨੂੰ ਤਾਂ ਪਤਾ ਵੀ ਟੀਚਰਾਂ ਨੇ ਤਾਂ ਇਹ ਚੀਜ਼ ਪੜ੍ਹੀ ਵੀ ਹੈ, ਉਹਨਾਂ ਨੂੰ ਪਤਾ ਵੀ ਸਾਡੇ ਕਿੰਨੀ ਕੁ, ਚਲ ਉਹਨਾਂ ਦੇ ਕੰਮ ਆ ਗਈ ਚੀਜ਼, ਉਹਨਾਂ ਨੂੰ ਵੀ ਪਤਾ ਵੀ ਸਾਰੇ ਸਰਕਾਰੀ ਨੌਕਰੀ ਨਹੀਂ ਲੱਗਦੇ, ਸਾਰਿਆਂ ਦੇ ਇਹ ਚੀਜ਼ਾਂ ਕੰਮ ਪੜ੍ਹੀਆਂ ਵਾਂਗਾ ਨਹੀਂ ਆਉਣੀਆਂ।
ਹੂੰ ਨਹੀਂ ਆਉਂਦੀਆਂ
ਉਹਨਾਂ ਨੂੰ ਕੀ ਚਾਹੀਦਾ ਵੀ ਤਿੰਨ ਦਿਨ ਮੇਰੇ ਹਿਸਾਬ ਨਾਲ ਵੀ ਤਿੰਨ ਦਿਨ ਆਪਦਾ ਸਿਲੇਬਸ ਪੂਰਾ ਕਰਾ ਦਿਆ ਕਰਨ, ਦੋ ਦਿਨ ਕੋਈ ਅੱਡ ਉਹਨਾਂ ਨੂੰ ਸਟੂਡੈਂਟਾਂ ਨੂੰ ਜਾਣਕਾਰੀ ਦਿੱਤੀ ਜਾਵੇ ਆਪਦੇ ਪੱਧਰ ਤੇ ਵੀ ਵੀ ਹਾਂ ਹਾਂ ਉਹਨਾਂ ਨੇ ਧੱਕੇ ਖਾਧੇ ਵੇ ਆਗੇ ਜ਼ਿੰਦਗੀ 'ਚ, ਉਹਨਾਂ ਨੂੰ ਪਤਾ ਵੀ ਪੈਸਾ ਕਿਵੇਂ ਕਮਾਈਦਾ, ਕੀ ਚੀਜ਼ ਹੁੰਦੀ ਹੈ।
ਜਿਹੜੀ ਉਹਨਾਂ ਦੀ ਜ਼ਿੰਦਗੀ ਦੇ ਵਿੱਚ ਲਾਭ ਕਰੇ।
ਉਹ ਦੋ ਦਿਨ ਘੱਟੋ ਘੱਟ ਜ਼ਰੂਰ ਜਾਣਕਾਰੀ ਉਹ ਜਿਹੜੀ ਦਿੱਤੀ ਜਾਵੇ ਵੀ ਪੈਸਾ ਕਿਵੇਂ ਕਮਾਉਣਾ, ਵੀ ਕਾਮਯਾਬ ਤੁਸੀਂ ਕਿਵੇਂ ਹੋਣਾ ਗਾ।
ਨਹੀਂ ਇੱਥੇ ਜੇਬ 'ਚ ਛਿੱਲੜ ਨਾ ਹੋਵੇ ਤੇ ਬੰਦਾ ਇਮਾਨਦਾਰ ਹੋਵੇ, ਉਹ ਵੀ ਇਮਾਨਦਾਰੀ ਕੋਈ ਕੰਮ ਦੀ ਨਹੀਂ ਗੀ।
ਕੰਮ ਦੀ ਨਹੀਂ।
ਉਹ ਇਮਾਨਦਾਰ ਬੰਦੇ ਨੂੰ ਵੀ ਕੋਈ ਨਹੀਂ ਪੁੱਛਦਾ ਜਿਹਦੇ ਜੇਬ 'ਚ ਜੇਬ 'ਚ ਛਿੱਲੜ ਨਾ ਹੋਵੇ। ਪਿੰਡ 'ਚ ਵੀ ਫੇਰ ਹੀ ਪੁੱਛਣਗੇ ਜੇ ਪੜ੍ਹ ਕੇ ਬੰਦਾ ਪੈਸਾ ਕਮਾਉਂਦਾ ਕੋਈ। ਤੇ ਨਹੀਂ ਇੱਥੇ ਬੀ ਏ ਬੀਐਡ ਦਾ ਕੋਈ ਫਾਇਦਾ ਨਹੀਂ ਗਾ, ਤੇ ਖਾਲੀ ਕੱਲੀਆਂ ਡਿਗਰੀਆਂ ਘਰੇ ਰੱਖੀ ਰੱਖਾਂਗੇ, ਮਗਰੋਂ ਅੱਗ ਲਾ- ਅੱਗ ਮਗਰੋਂ ਅੱਗ ਲਾਵਾਂਗੇ, ਉਹਦਾ ਕੋਈ ਫਾਇਦਾ ਨਹੀਂ ਗਾ।
ਉਹ ਫੋਟੋਆਂ ਜਣਾਉਣ ਦੇ ਕੰਮ ਆਏ ਨਹੀਂ ਆ।
ਇਹ ਸਾਡੀ ਬੇਨਤੀ ਆ ਵੀ ਸਾਨੂੰ ਭਾਈ ਚੰਗੀ ਚੀਜ਼ ਜਿਹੜੀ ਉਹ ਪੜ੍ਹਾਈ ਜਾਵੇ, ਤੇ ਜਿਹੜੇ ਪਲੱਸ ਬੀਏ ਕਰ ਰਹੇ ਆ ਜਾਂ ਕੋਈ ਵੀ ਡਿਗਰੀ ਕਰ ਰਿਹਾ, ਅੱਗੇ ਸ਼ੇਅਰ ਕਰ ਦਿਓ, ਸ਼ੇਅਰ ਵਾਲੀ ਗਰਦ ਕੱਢ ਦਿਓ ਤੇ ਗਰੁੱਪਾਂ ਗਰੁੱਪਾਂ 'ਚ ਸ਼ੇਅਰ ਕਰ ਦਿਓ, ਸਟੇਟਸ ਸਟੂਟਸ ਲਾ ਦਿਆ ਕਰੋ ਬਿਨਾਂ ਪੁੱਛੇ ਹੀ। ਤੇ ਬਾਕੀ ਬਹੁਤ ਬਹੁਤ ਧੰਨਵਾਦ, ਤੇ ਅੱਗੇ ਇਸ ਤਰ੍ਹਾਂ ਦੀਆਂ ਆਪਾਂ ਜਿਹੜੀਆਂ ਉਹ ਗੱਲਾਂ ਕਰਦੇ ਰਹਾਂਗੇ, ਤੇ ਬਹੁਤ ਬਹੁਤ ਧੰਨਵਾਦ।